ਜੋ ਬਾਰਲ ਹੋ ਰਹੀਆਂ ਨੇ ਗਿਆ ਜਿਹਦੇ ਚ ਕੁਝ ਲੜਕੀਆਂ ਵੱਲੋਂ ਉਸ ਦਾ ਕਟਾਪਾ ਕੀਤਾ ਗਿਆ ਸੋ ਕਿਹਾ ਜਾਂ ਲਾਇਆ ਕਿ ਉਹ ਪਾਸਪੋਰਟਾਂ ਦੇ ਉੱਪਰ ਦਸਤਕਤ ਕਰਕੇ ਵੀਜ਼ੇ ਲਾਉਂਦਾ ਸੀਗਾ ਪਰ ਨਹੀਂ ਇੱਕ ਵਾਰ ਕਿਸੇ ਦੇ ਪਾਸਪੋਰਟ ਦੇ ਉੱਪਰ ਜਦੋਂ ਦਸਤਕਤ ਕਰਕੇ ਭੇਜੇ ਤਾਂ ਵੀਜ਼ਾ ਨਹੀਂ ਲੱਗਿਆ ਉਲਟਾ ਉਸ ਬੀਬੀ ਨੇ ਆ ਕੇ ਬਾਬੇ ਤੇ ਮੋਹਰ ਲਾ ਦਿੱਤੀ ਸੋ ਉਸ ਤੋਂ ਬਾਅਦ ਉਸ ਪਿੰਡ ਦੇ ਵਿੱਚ ਵੀ ਇੱਕ ਰੌਲਾ ਪੈਦਾਗਾ ਕਿ ਕੁਝ ਲੋਕ ਲੰਗਰ ਕਰ ਰਹੇ ਹੁੰਦੇ ਆ ਤੇ ਸ੍ਰਿੰਦਰ ਸਾਈਂ ਆ ਜਿਹੜਾ ਉਹਨਾਂ ਦੇ ਉੱਪਰ ਆਪਣੀ ਗੱਡੀ ਚੜਾ ਦਿੰਦਾ ਲੰਗਰ ਵਾਲਿਆਂ ਦੇ ਉੱਪਰ ਸੋ ਉਸ ਤੋਂ ਰੌਲਾ ਵੱਜ ਜਾਂਦਾ ਪਿੰਡ ਦੀਆਂ ਹੀ ਔਰਤਾਂ ਵੱਲੋਂ ਬਾਬੇ ਦਾ ਘੇਰ ਕੇ ਕਟਾਪਾ ਕੀਤਾ ਜਾਂਦਾ ਆਖਰ ਸੁਰਿੰਦਰ ਸਾਈਂ ਕੌਣ ਹੈ ਬਾਕਰਪੁਰ ਦੇ ਵਿੱਚ ਜਿਹਨੇ ਡੇਰਾ ਬਣਾਇਆ ਹੋਇਆ ਬਾਕਰਪੁਰ ਪਿੰਡ ਹੈ ਮਹਾਲੀ ਦੇ ਨੇੜੇ ਪੈਂਦਾ ਜਿੱਥੇ ਚੰਡੀਗੜ੍ਹ 에어ਪੋਰਟ ਦੀ ਗੱਲ ਕਰੀਏ ਤਾਂ ਬਿਲਕੁਲ ਮਹਾਲੀ ਦੇ ਨਾਲ ਛਟਿਆ ਹੋਇਆ ਪਿੰਡ ਹੈ ਬਾਕਰਪੁਰ ਕਾਫੀ ਵੱਡਾ ਪਿੰਡ ਹੈ ਸੋ ਪਤਾ ਲੱਗਿਆ ਕਿ ਜੱਟਾਂ ਦਾ ਮੁੰਡਾ ਸਰਿੰਦਰ ਸਾਈਂ ਤੇ ਉਸ ਪਿੰਡ ਦੇ ਵਿੱਚ ਇੱਕ ਗੁੱਗੇ ਦੀ ਮਾੜੀ ਸੀ ਗੁੱਗਾ ਮੈੜੀ ਉਸ ਪਿੰਡ ਦੇ ਵਿੱਚ ਬਣੀ ਹੋਈ ਸੀ ਤੇ ਗੁੱਗਾ ਮੈੜੀ ਹੈ ਜਿਹੜੀ ਉਹਦੇ ਵਿੱਚ ਉਸ ਇਲਾਕੇ ਦਾ ਸੈਣੀ ਬਰਾਦਰੀ ਜ਼ਿਆਦਾ ਉੱਥੇ ਆਪਣੀ ਜਿਹੜੀ ਮਾਨਤਾ ਕਰਦੀ ਸੀ ਪਿੰਡ ਵਾਲੇ ਵੀ ਉਸ ਯਾ ਮੈਡੀ ਨੂੰ ਜਿਹੜੀ ਉਹ ਮਾੜੀ ਬਣੀ ਹੋਈ ਆ ਗੁੱਗੇ ਦੀ ਉਹਨੂੰ ਮੰਨਦੇ ਸੀਗੇ ਪਰ ਕਿਹਾ ਜਾਂਦਾ ਵੀ ਕੁਝ ਸਮਾਂ ਪਹਿਲਾਂ ਸਰਿੰਦਰ ਨਾਂ ਜਿਹੜਾ ਇਹ ਮੁੰਡਾ ਜੱਟਾਂ ਦਾ ਮੁੰਡਾ ਹੈਗਾ ਸਰਿੰਦਰ ਜਿੰਨਾਂ ਦਾ ਗੋਤ ਅੰਟਾਲ ਹੈ ਪਿੰਡ ਲਈ ਇਹ ਨੌਜਵਾਨ ਹੈ ਸੋ ਇਹ ਉਸ ਜਗ੍ਹਾ ਤੇ ਜਾ ਕੇ ਚੌਂਕੀ ਲਾਉਣ ਲੱਗ ਗਿਆ ਤੇ ਚੌਂਕੀ ਲਾਉਣ ਤੋਂ ਬਾਅਦ ਥੋੜੀ ਬਹੁਤ ਇਹਦੀ ਪਿੰਡ ਦੇ ਵਿੱਚ ਚਰਚਾ ਹੋਈ ਤਾਂ ਪਿੰਡ ਦੇ ਲੋਕਾਂ ਨੇ ਪੈਸੇ ਇਕੱਠੇ ਕਰਕੇ ਉੱਥੇ 2-4 ਕਮਰੇ ਵੀ ਬਣਾ ਕੇ ਦਿੱਤੇ ਸੋ ਕਿਹਾ ਜਾਂਦਾ ਵੀ ਉਸ ਤੋਂ ਬਾਅਦ ਇਹਦੀ ਗੱਲਬਾਤ ਹੈ ਜਿਹੜੀ ਇਹ ਅੱਗੇ ਵਧੀ ਤੇ ਇਹਨੇ ਆਪਣਾ ਜਿਹੜਾ ਪ੍ਰਚਾਰ ਹੈ ਉਹ ਆਪਣੇ ਢੰਗ ਨਾਲ ਕੀਤਾ ਸੋ ਕਿਉਂਕਿ ਪੰਜਾਬ ਦੇ ਵਿੱਚ ਜਿਹੜੇ ਸਾਈਆਂ ਦੇ ਡੇਰਿਆਂ ਦੀ ਗੱਲ ਹੈ ਬਹੁਤ ਵੱਡੀ ਪੱਧਰ ਤੇ ਚੱਲਦੀ ਸੀ ਤੇ ਇਹ ਵੀ ਇਹਨੇ ਵੀ ਆਪਣੇ ਆਪ ਦੇ ਨਾਲ ਜੱਟਾਂ ਦੇ ਮੁੰਡੇ ਨੇ ਸਰਿੰਦਰ ਸਿੰਘ ਤੋਂ ਸਰਿੰਦਰ ਸਾਈਂ ਬਣ ਗਿਆ ਤੇ ਸਾਈਂ ਬਣ ਕੇ ਇਹਨੇ ਆਪਣਾ ਉੱਥੇ ਜਿਹੜਾ ਉਹ ਗੱਦੀ ਲਾਉਣ ਵਾਲਾ ਕੰਮ ਸ਼ੁਰੂ ਕਰ ਦਿੱਤਾ ਤੇ ਗੁੱਗਾ ਮੈੜੀ ਦੇ ਬੱਚੇ ਨੇ ਹੋਰ ਵੀ ਜਿਸ ਤਰ੍ਹਾਂ ਦਾ ਬਾਕੀ ਪੰਜਾਬ ਦੇ ਵਿੱਚ ਡੇਰਿਆਂ ਦਾ ਚੱਲਣਾ ਹੈ ਬਾਕੀ ਪੰਜਾਬ ਦੇ ਵਿੱਚ ਮਸ਼ਤਾਂ ਦੀ ਗੱਲ ਹੋਣ ਲੱਗੀ ਕਿਉਂਕਿ ਸਾਡੇ ਬਹੁਤ ਸਾਰੇ ਕਲਾਕਾਰ ਜਿਹੜੇ ਗਾਇਕ ਨੇ ਉਹਨਾਂ ਨੇ ਮਸ਼ਤਾਂ ਦੀ ਗੱਲ ਕੀਤੀ ਸੋ ਉਸੇ ਗੱਲ ਨੂੰ ਜਦੋਂ ਲੋਕਾਂ ਦੇ ਵਿੱਚ ਗਈ ਤਾਂ ਇਹਨਾਂ ਇਸ ਤਰ੍ਹਾਂ ਦੇ ਬਾਬਿਆਂ ਨੇ ਜਿਹੜਾ ਉਸ ਗੱਲ ਨੂੰ ਪ੍ਰਚਾਰਿਆ ਆਪਣੇ ਲਈ ਪ੍ਰਚਾਰਿਆ ਸੋ ਮਸ਼ਤਾਂ ਦੇ ਨਾਮ ਦੇ ਉੱਪਰ ਇੱਕ ਬੜਾ ਵੱਡਾ ਮਤਲਬ ਇਹਨਾਂ ਨੇ ਆਪਣਾ ਪ੍ਰਚਾਰ ਦਾ ਸਾਧਨ ਬਣਾਇਆ ਔਰ ਬੜੇ ਵੱਡੇ ਵੱਡੇ ਡੇਰੇ ਆ ਜਿਹੜੇ ਕਾਇਮ ਕਰ ਲਏ ਸੀ ਉਹਦੇ ਵਿੱਚੋਂ ਹੀ ਆ ਇਹ ਸ੍ਰਿੰਦਰ ਲਾਡੀ ਸ੍ਰਿੰਦਰ ਸਾਈਂ ਤੇ ਜਿਹਨੇ ਇਹ ਸਰਿੰਦਰ ਨੇ ਆਪਣਾ ਬਹੁਤ ਵੱਡਾ ਮਤਲਬ ਇੱਕ ਧਾਮ ਧਾਮ ਕਰ ਲਿਆ ਪਰ ਆਖਰ ਦੇ ਵਿੱਚ ਕਹਿੰਦੇ ਹੁੰਦੇ ਆ ਵੀ ਬਹੁਤੀ ਦੇਰ ਨਹੀਂ ਚੱਲਦਾ ਡੇਰਾ ਸਾਹਲ ਪਖੰਡੀ ਦਾ ਸੋ ਵਾਕਈ ਗੱਲ ਕਿਤੇ ਨਾ ਕਿਤੇ ਆ ਕੇ ਭੜਦੀ ਆ ਕਿ ਆਖਰ ਨੂੰ ਸਰਿੰਦਰ ਸਾਈ ਦੀ ਜਿਹੜੀ ਅਸਲੀਅਤ ਆ ਉਹ ਸਾਹਮਣੇ ਆ ਗਈ ਆ ਸੋ ਇੱਕ ਇਸ ਰੋਲੇ ਤੋਂ ਬਾਅਦ ਇੱਕ ਵੀਡੀਓ ਸਰਿੰਦਰ ਸਾਈ ਦੀ ਹੋਰ ਵਾਇਰਲ ਹੋਈ ਆ ਜਿਹੜੀ ਪੁਰਾਣੀ ਵੀਡੀਓ ਆ ਜਿਹਦੇ ਵਿੱਚ ਇਹ ਕਿਸੇ ਲੜਕੀ ਦੇ ਨਾਲ ਛੇੜਖਾਨੀ ਕਰ ਲੈਂਦਾ ਆਪਣੇ ਡੇਰੇ ਦੇ ਵਿੱਚ ਤੇ ਬਾਅਦ ਦੇ ਵਿੱਚ ਮਾਫੀ ਮੰਗਦਾ ਹੋਇਆ ਦਿਖਾਇਆ ਗਿਆ ਉਹਦੇ ਵਿੱਚ ਖੁਦ ਮਾਫੀ ਜਿਹੜੀ ਮੰਗ ਰਿਹਾ ਸੋ ਉਹ ਵੀ ਵੀਡੀਓ ਆ ਜਿਹੜੀ ਅੱਜ ਕੱਲ ਪ੍ਰਚਲਿਤ ਹੋ ਗਈ ਆ ਕਾਫੀ ਵਾਇਰਲ ਹੋ ਰਹੀ ਹੈਗੀ ਸੋਸ਼ਲ ਮੀਡੀਆ ਤੇ ਇਹ ਜਿਹੜੀ ਉਹਦੀ ਕੁੱਟ-ਕਟਾਪੇ ਵਾਲੀ ਵੀਡੀਓ ਆਉਣ ਤੋਂ ਬਾਅਦ ਜਦੋਂ ਚਰਚਾ ਦੇ ਵਿੱਚ ਆਇਆ ਤਾਂ ਉਹ ਇਸ ਤਰ੍ਹਾਂ ਦੀ ਪ੍ਰਾਣੀਆਂ ਵੀਡੀਓਜ਼ ਵੀ ਨਿਕਲ ਕੇ ਸਾਹਮਣੇ ਆਈਆਂ ਨਿਗੀਆਂ ਸੋ ਇਸ ਤਰ੍ਹਾਂ ਹੀ ਹੋਰ ਵੀ ਪੰਜਾਬ ਦੇ ਵਿੱਚ ਬਹੁਤ ਸਾਰੇ ਡੇਰੇ ਆ ਜਿਹੜੇ ਇਸ ਤਰ੍ਹਾਂ ਉਹਨਾਂ ਲੋਕਾਂ ਦਾ ਸੂਚਨ ਕਰ ਰਿਹਾ ਜਿਹੜੇ ਕਿ ਕਿਸੇ ਨਾ ਕਿਸੇ ਤਰ੍ਹਾਂ ਪੰਜਾਬ ਚੋਂ ਵਿਦੇਸ਼ਾਂ ਦੇ ਵਿੱਚ ਜਾਣ ਦੇ ਚਾਹਵਾਨ ਨੇਗੇ ਜਾਂ ਕਿਸੇ ਨਾ ਕਿਸੇ ਹੋਰ ਸਮੱਸਿਆਵਾਂ ਨਾਲ ਜੂਝਦੇ ਆ ਸੋ ਇਸ ਤਰ੍ਹਾਂ ਦੇ ਲੋਕ ਆ ਜਿਹੜੇ ਉਹਨਾਂ ਦਾ ਮਾਨਸਿਕ ਸੋਸ਼ਣ ਵੀ ਕਰਦੇ ਆ ਤੇ ਆਰਥਿਕ ਸੋਸ਼ਣ ਵੀ ਕਰਦੇ ਆ ਪਰ ਹੌਲੀ ਹੌਲੀ ਜਿਹੜੀ ਗੱਲ ਹੈ ਉਹ ਸਾਹਮਣੇ ਆਉਂਦੀ ਜਾਂਦੀ ਹੈ ਸੋ ਪੰਜਾਬੀਆਂ ਨੂੰ ਅਪੀਲ ਕਰਾਂਗੇ ਕਿ ਇਸ ਤਰ੍ਹਾਂ ਦੇ ਪਖੰਡੀ ਆ ਜਿਹੜੇ ਇਸ ਤਰ੍ਹਾਂ ਦੇ ਡੇਰਾਬਾਦ ਆ ਜਿਹੜਾ ਕਿ ਪੰਜਾਬ ਦੇ ਵਿੱਚ ਬੜੀ ਸਾਸ਼ਤ ਤਹਿਤ ਫਲਾਇਆ ਗਿਆ ਸੋ ਇਹਦੇ ਪ੍ਰਤੀ ਸचेत ਹੋਣ ਸੋ ਇਸ ਤਰ੍ਹਾਂ ਦੀਆਂ ਖਬਰਾਂ ਦੇਖਣ ਦੇ ਲਈ ਤੁਸੀਂ ਜੁੜੇ ਰਹੋ ਨਿਰਪੱਖ ਪੋਸਟ ਦੇ ਨਾਲ ਸਤਿ ਸ੍ਰੀ ਅਕਾਲ